ਬੌਪਰ ਰਕੇਸ਼ ਤਿਆਰ ਬਰ ਤਿਆਰ ਹੈ ਕਿ ਮੁੰਡੇ ਕੌਡੀ ਖੇਡਣ ਬਈ।
ਖੇਡਣ ਪਿੱਚ ਖਾੜੇ ਆ ਕੇ।
ਆਓ ਚਿਹਰੇ ਤੱਕਦੇ ਸ਼ੇਰਾਂ ਦੇ,
ਉਹ ਰੱਖਦੇ ਟੌਲਿਆਂ ਨੂੰ ਲਿਸ਼ਕਾ ਕੇ।
ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੁਮ ਹਮਾ ਕੇ।
ਸਿੰਘ ਫਸ ਗਏ ਕੁੰਡੀਆਂ ਦੇ।
ਮਿੱਤਰਾ ਬਹਿ ਜਾ ਗੋਡੀ ਲਾ ਕੇ, ਮਿੱਤਰਾ ਬਹਿ ਜਾ, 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 ਹੋ ਗਈ ਓ ਮੇਰੇ ਵੀਰਿਓ।
ਨੰਬਰ
ਰਕੇਸ਼ ਦਾ। ਉਹ ਫਿਰੋਜ਼ਪੁਰੀਓ, ਕੀ ਹਾਲ ਚਾਲ ਆ ਫਿਰ?
ਓ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਅੱਜ ਫਿਰੋਜ਼ਪੁਰ ਗੂੰਜੂ ਮੇਰੇ ਮਿੱਤਰੋ ਕਿ ਮਿਹਨਤ ਕੀਤੀ ਆ, ਮਿੰਨਤਾਂ ਨਹੀਂ, ਰਾਤ ਵੀ ਲੰਘੀ ਆ, ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਆ, ਬਾਕੀ ਗੱਲ ਰੱਬ ਤੇ।
ਬਾਕੀ ਗੱਲ ਰੱਬ ਤੇ ਛੱਡੀ ਐ। ਅੰਬੇ ਦੀ ਰੇਡ, ਅੰਨਦਾਣੇ ਵਾਲਾ ਬੂਟਾ ਲਾ ਗਿਆ ਤਕੜਾ ਜੱਫਾ ਆਪਣੀ ਟੀਮ ਦੇ ਲਈ ਮੇਰੇ ਵੀਰੋ, 1 ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਇਹ ਹੈ ਨੌਜਵਾਨ ਮੇਰੇ ਵੀਰੋ, ਪਿੱਕਾ ਛਾਤਰ ਵਾਲਾ, ਨਰਵਾਣਾ ਉਚਾਣੇ ਦਾ ਇਲਾਕਾ ਹੈ। ਇਹਦੇ ਵੀਰ ਨੇ ਵੀ ਬੜੀ ਵਧੀਆ ਕਬੱਡੀ ਖੇਡੀ ਹੈ। ਪਿੱਕਾ ਵੀ ਅੱਜ ਦੇ ਸਮੇਂ ਦਾ ਸਿਰੇ ਦਾ ਖਿਡਾਰੀ ਹੈ। ਆਓ ਸਾਹਮਣੇ ਸੱਤੂ, ਡਬਲ ਟੱਚ ਹੋਊ ਕਿ ਨਹੀਂ, ਗੱਲ ਸਮੇਂ ਦੀ। ਬਿੱਲਾ ਗਾਲਬ ਫੈਸਲਾ ਕਰ ਗਿਆ ਹੈ ਵੀ ਪੁਆਇੰਟ ਜਿਹੜਾ ਹੈ ਸਤਨਾਮ ਸਿੰਘ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਉਹ ਆਹ ਕੌਣ ਹੈ ਅਮਰੀਕ ਖੋਸਿਆਂ ਵਾਲਿਆ, ਦੱਸ ਫਿਰ।
ਆਓ ਸਾਹਮਣੇ ਕਹਿੰਦੇ ਲੱਡਾ ਬਲਪੁਰੀਆ ਵਾਲਾ ਮੇਰੇ ਮਿੱਤਰੋ, ਉਹ ਬਟਾਲੇ ਦੇ ਇਲਾਕੇ ਦਾ ਮੁੰਡਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਫਿਰੋਜ਼ਪੁਰ 'ਚ ਕਹਿੰਦੇ ਇਹ ਚੋਟੀ ਦੇ ਮੁਕਾਬਲੇ ਆ ਮੇਰੇ ਮਿੱਤਰੋ। ਪਿਛਲੇ ਸਾਲ ਵੀ ਮੇਲਾ ਚੋਟੀ ਦਾ ਹੋਇਆ। ਉਹ ਮੁੰਡਿਆਂ ਨੇ ਆਪਣੇ ਰਿਕਾਰਡ ਆਪੇ ਤੋੜਤੇ, ਆਪਣੇ ਰਿਕਾਰਡ ਕਹਿੰਦੇ ਆਪੇ ਤੋੜਤੇ। ਉਧਰ ਕਹਿੰਦੇ ਜੱਸ ਪੌਸਰ ਦਾ ਬਹੁਤ ਵੱਡਾ ਧੰਨਵਾਦ ਹੈ, ਜੱਸ ਪੌਸਰ ਦਾ ਬਹੁਤ ਵੱਡਾ ਧੰਨਵਾਦ ਹੈ। ਜੱਸ ਤੇਰੇ ਮੁੰਡਿਆਂ ਦਾ, ਤੇਰੇ ਭਰਾਵਾਂ ਦਾ ਧੰਨਵਾਦ ਹੈ। ਇੱਕ ਪਿਛਲੇ ਦਿਨੀਂ ਵੱਡਾ ਘਾਟਾ ਵੀ ਪਿਆ ਹੈ, ਪਰ ਮਨ ਸਮਝਾਉਣੇ ਪੈਂਦੇ ਆ। ਮਿਹਰ ਕਰੇ ਪ੍ਰਮਾਤਮਾ। ਓਏ ਟਾਰਜਨ ਵਿਗੜ ਗਿਆ ਸਿੱਧੂਆ।
ਟਾਰਜਨ ਕਹਿੰਦੇ ਵਿਗੜਿਆ ਹੋਇਆ ਲੋਟ ਨਹੀਂ ਆਉਂਦਾ ਹੁੰਦਾ ਹੈ। ਟਾਰਜਨ ਜਦੋਂ ਵਿਗੜ ਜਾਂਦਾ ਹੈ ਤੇ ਲੋਟ ਨਹੀਂ ਆਉਂਦਾ ਹੈ। ਆਓ ਅੰਬਿਆ, ਆਓ ਤੁੱਕਾ ਵਾਲਿਆ, ਲੈ ਵੀ ਪੋਪਰੀਆ ਦੇਖ, ਦੋ ਹੱਥ ਕਰਕੇ ਦੇਖ, ਅਣਦਾਣੇ ਵਾਲਿਆ ਚੱਕ ਨੌਜਵਾਨ, ਜਿਵੇਂ ਕਹਿੰਦੇ ਹੁੰਦੇ ਆ ਵੀ ਭਲੇ। ਆ ਲਓ ਜੀ ਫਿਰ ਦੂਜਾ ਜੱਫਾ ਅਣਦਾਣੇ ਵਾਲੇ ਬੂਟੇ ਨੇ ਅੰਬੇ ਨੂੰ ਲਾ ਦਿੱਤਾ ਹੈ। ਉਹ ਬੂਟੇ ਦਾ ਫਿਰੋਜ਼ਪੁਰ ਵਾਲਿਓ ਜੱਫਾ ਵਧੀਆ ਲੱਗਿਆ ਕਿ ਨਹੀਂ ਫਿਰ?
ਆਓ ਤਾੜੀ ਵੱਜਦੀ ਹੈ, ਤਾੜੀ ਵੱਜਦੀ ਹੈ। ਉਧਰ ਜਗਜੀਤ ਤੇ ਮਹਿਮਾ ਵੀਰ ਨੇ, ਗੱਲ ਕੈਨੇਡਾ ਦੀ ਚੱਲਦੀ ਹੈ। ਅੰਬੇ ਨੂੰ ਖੁਸ਼ੀ ਜੱਫਾ ਲਾ ਦੇਵੇ ਨੋਨਾ, ਨੋਨਾ ਵੀਰ ਹੈ, ਖੁਸ਼ੀ ਜੱਫਾ ਲਾ ਦੇਵੇ ਤੇ ਕਹਿੰਦੇ 2100 ਦਿੱਤਾ ਜਾਵੇਗਾ, ਨਹੀਂ ਫਿਰ ਅੰਬੇ ਦੇ ਤਾਂ ਹੈਗੇ ਹੀ ਹੈਗੇ ਆ। ਆਓ ਸਾਹਮਣੇ ਰੇਡਾਂ ਪੈਂਦੀਆਂ ਮੇਰੇ ਮਿੱਤਰੋ, ਆਓ ਜੱਫੇ ਲੱਗਦੇ।
ਆਓ ਸਾਹਮਣੇ ਕਹਿੰਦੇ ਦੁਨੀਆ ਵੇਂਹਦੀ ਐ, ਦੁੱਗਾ ਵਾਲਿਆ ਲੋਕ ਬਾਹਲਾ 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 ਪਿਆਰ ਕਰਦੇ ਆ। ਅੰਬਾ ਕਹਿੰਦੇ ਕਬੱਡੀ ਪਾ ਰਿਹਾ, ਉਹ ਭੱਜ ਗਿਆ ਮੁੰਡਾ ਮੇਰੇ ਮਿੱਤਰੋ। ਰੁਪਿੰਦਰ, ਇਹਦੇ ਬਾਰੇ ਕੀ ਖਿਆਲ ਆ?
ਬਿੱਕਾ, ਇੱਕ ਤਲਵੰਡੀ ਚੌਧਰੀਆਂ ਦਾ ਬਿੱਕਾ ਮੇਰੇ ਵੀਰਿਓ, ਔਰ ਇੱਕ ਬਿੱਕਾ ਤੁਹਾਡੇ ਸਾਹਮਣੇ ਕਬੱਡੀ ਪਾ ਰਿਹਾ ਹੈ। ਇਹ ਨੌਜਵਾਨ ਹਰਿਆਣੇ ਵਾਲਾ ਬਿੱਕਾ ਹੈ, ਅੱਜ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਖੇਡਣ ਆਇਆ ਹੋਇਆ ਹੈ। ਆਓ ਸੱਤੂ, ਵੜਿੰਗ ਪਿੰਡ ਹੈ, ਖਡੂਰ ਸਾਹਿਬ ਕਰਕੇ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਇਸ ਨੌਜਵਾਨ ਨੇ ਕਰ ਲਈ ਹੈ। ਔਰ ਮੈਂ ਬੇਨਤੀ ਕਰਦਾ ਉਧਰ ਏਕਮ ਸੋਨੂ ਨਿਊਜ਼ੀਲੈਂਡ ਸੈਕੰਡ ਪ੍ਰਾਈਜ਼ ਹੈ, ਗੁਰਭੇਜ ਕਤਰ ਹੋਣਾਂ ਦਾ, ਮਲਕੀਤ ਕੈਨੇਡਾ ਦਾ, ਦੀਪ ਸਿੰਗਾਪੁਰ ਤੇ ਜੋਬਨ ਜਰਮਨੀ, ਸਾਰੇ ਭਰਾਵਾਂ ਦਾ ਸਤਿਕਾਰ। ਆਓ ਸਾਹਮਣੇ ਜਰਮਨਜੀਤ ਲੱਡਾ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਜਰਮਨਜੀਤ ਲੱਡੇ ਦੀ ਪਈ ਹੋਈ ਰੇਡ, ਹੁਸ਼ਿਆਰਾ ਪੋਪਰੀਆ, ਖੁਸ਼ੀ ਤੁੱਕਾ ਵਾਲਾ, ਵਿਚਕਾਰ ਸੋਨੂ ਹੈ। ਆਓ ਖੁਸ਼ੀ ਤੇ ਕਹਿੰਦੇ ਲੱਡਾ, ਲੱਡਾ ਤੇ ਖੁਸ਼ੀ, ਫੜ ਗਿਆ ਗੁੱਟ, ਫੜ ਗਿਆ ਗੁੱਟ, ਫੜ ਗਿਆ ਗੁੱਟ, ਲੱਗਿਆ ਜ਼ੋਰ।
ਓ ਲੱਡਾ ਭੱਜ ਗਿਆ ਮੇਰੇ ਮਿੱਤਰੋ, ਆਓ ਖੁਸ਼ੀ ਤੋਂ ਕਹਿੰਦੇ ਲੱਡਾ ਭੱਜ ਗਿਆ। ਬਲਕਰਨ ਬਾਈ ਕਹਿੰਦਾ ਲਵੀ ਦਾ ਕਹਿ ਘੱਟ ਮੈਂ ਧੰਨਵਾਦ ਹੈ। ਲਵੀ ਸਾਡਾ ਫਿਰੋਜ਼ਪੁਰੀਆ, ਵੱਡਾ ਯੋਗਦਾਨ ਆ ਵੱਡੇ ਭਰਾ ਦਾ। ਪਰ ਕਹਿੰਦੇ ਅੱਜ ਦੇ ਮੇਲੇ ਦੇ ਲਈ ਮੁੰਡੇ ਕਹਿੰਦੇ ਗਗਨ ਵੀ ਉਹ ਥੰਮ ਬਣ ਕੇ ਖੜ ਗਿਆ, ਉਹ ਗਗਨ ਵੀ ਕਹਿੰਦੇ ਉਹ ਥੰਮ ਬਣ ਕੇ ਖੜ ਗਿਆ। ਇਹ ਵੀਰ ਨੇ ਭਰਾ ਨੇ। ਰੁਪਿੰਦਰ, ਆ ਕੌਣ ਆ?
ਇਹ ਉਹੀ ਹੈ, ਇਹ ਉਹੀ ਹੈ ਜਿਹਦਾ ਵੱਡਾ ਦਿਲ ਹੈ, ਵੱਡਾ ਜਿਗਰਾ ਹੈ। ਜਿਹੜੇ ਨੌਜਵਾਨ ਦੇ ਲੀਗ ਦੌਰਾਨ ਵੱਡੀ ਸੱਟ ਲੱਗੀ ਤੇ ਵੱਡੀ ਮੇਰੇ ਵੀਰੋ ਘਾਲਣਾ ਘਾਲ ਕੇ ਦੁਬਾਰਾ ਫੇਰ ਗਰਾਊਂਡਾਂ ਦੇ ਵਿੱਚ ਆ ਗਿਆ। ਇਹ ਵੜਿੰਗਾਂ ਵਾਲਾ ਸੱਤੂ ਹੈ। ਅੰਬਿਆ, ਆਓ ਅਣਦਾਣੇ ਵਾਲਾ ਤੈਨੂੰ ਦੋ ਵਾਰੀ ਫੜ ਗਿਆ, ਜਿਵੇਂ ਅਮਰੀਕ ਕਹਿੰਦਾ ਹੁੰਦਾ ਹੈ। ਆਓ ਸਾਹਮਣੇ ਕਬੱਡੀ, ਕਬੱਡੀ, ਕਬੱਡੀ। Saide Ke Rohella ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਦੁਨੀਆ ਅੱਜ ਗੱਲਾਂ ਕਰੀ ਜਾਂਦੀ ਹੈ, ਯਾਰ ਫਿਰੋਜ਼ਪੁਰੀਆਂ ਨੇ ਤੇ ਅੱਜ ਸਿਰੇ ਦਾ ਮੇਲਾ ਕਰਵਾ ਦਿੱਤਾ ਹੈ। ਸ਼ਹੀਦਾਂ ਦੀ ਧਰਤੀ ਹੈ ਮੇਰੇ ਵੀਰੋ, ਆਓ ਸ਼ਹੀਦਾਂ ਦੀ ਯਾਦ ਹੈ। 6-6 ਨੰਬਰ ਨੇ, ਅੱਧੇ ਨੰਬਰ ਦਾ ਫਰਕ ਹੈ, ਮੈਚ ਬਰਾਬਰੀ ਤੇ ਹੈ। ਟਾਰਜਨ, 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 ਛੋਟਾ ਟਾਰਜਨ, ਅੰਮ੍ਰਿਤਪਾਲ ਸਿੰਘ ਨਾਮ ਹੈ ਔਰ ਕਬੱਡੀ ਦੇ ਵਿੱਚ ਛੋਟੇ ਟਾਰਜਨ ਕਰਕੇ ਪ੍ਰਸਿੱਧੀ ਮਿਲੀ ਹੈ। ਯੂਰਪ ਦੇ ਵਿੱਚ ਦੁਨੀਆ ਮਨਾਈ ਹੈ। ਮੈਨੂੰ ਲੱਗਦਾ ਟਾਰਜਨ ਇਸ ਸਾਲ ਵੀ ਯੂਰਪ 'ਚ ਪੁੱਜੇਗਾ ਕਿ ਕੈਨੇਡਾ ਜਾਏਗਾ। ਮੇਰਾ ਖਿਆਲ ਆ ਵੀ ਕਹਿੰਦਾ ਬਾਬੇ ਨਾਨਕ ਨੂੰ ਪਤਾ ਹੈ, ਅੰਨ ਜਲ ਹੈ ਕਿ ਦਾਣਾ ਪਾਣੀ ਖਿੱਚ ਕੇ ਲਿਆਂਦਾ। ਕੌਣ ਕਿਸੇ ਦੀਆਂ ਖਾਂਦਾ ਹੈ? ਕੋਈ ਨਹੀਂ ਕਿਸੇ ਦੀਆਂ ਖਾਂਦਾ ਹੈ। ਉਹ ਦਾਣਾ ਪਾਣੀ ਖਿੱਚ ਕੇ ਲਿਆਂਦਾ ਬੰਦੇ ਦਾ ਮੇਰੇ ਵੀਰੋ। ਆਓ ਅੰਬਾ ਫੇਰ ਆ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ। ਭੋਲਾ ਕੱਦੋ USA, ਜਸ਼ਨ ਕੱਦੋ, ਇਹਨਾਂ ਨੇ ਕਹਿੰਦੇ ਮੋਟਰਸਾਈਕਲ ਦੇਣੇ ਨਾਲ ਸੋਨੂ ਨਿਊਜ਼ੀਲੈਂਡ, ਇਹ ਸੈਕੰਡ ਪ੍ਰਾਈਜ਼ ਹੈ। ਰੱਖੀ ਚੱਲਿਓ ਭਰਾ ਬਣ ਗਏ, ਉਹ ਬੋਲ ਲੈਣ ਦੋ ਕੌਡੀ ਵੀਰ ਬਣ ਗਏ। ਓਏ ਅਗਲੀ ਰੇਡ ਦੇਖਾਂਗੇ ਕੌਣ ਪਾਵੇਗਾ। ਰਕੇਸ਼ ਕਹਿੰਦੇ ਬੌਪਰ ਪਿੰਡ ਦਾ, ਇਹ ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਆ ਮੇਰੇ ਮਿੱਤਰੋ। ਉਧਰ ਨਿੱਕਾ ਗੁਰਦਿੱਤ ਕਹਿੰਦੇ ਉਹ ਭਜਾਈ ਫਿਰਦਾ, ਪੈਰ ਹੀ ਨਹੀਂ ਲੱਗਣ ਦਿੰਦਾ, ਜ਼ੋਰ ਤੇ ਲੱਗੂਗਾ, ਜ਼ੋਰ ਤੇ ਲੱਗੂਗਾ। ਰਕੇਸ਼ ਕਹਿੰਦਾ ਆਏ ਕਿਵੇਂ? ਅਗਲੀ ਰੇਡ ਰੁਪਿੰਦਰਾ।
ਸਿਰੇ ਦਾ ਮੈਚ ਹੈ। ਕਾਂਗਾ ਤੇ ਕਲਸੀਆਂ ਸੈਕੰਡ ਸੈਮੀਫਾਈਨਲ ਦੇ ਲਈ ਆ ਜਾਣ। ਕਾਂਗਾ ਤੇ ਕਲਸੀਆਂ ਸੈਕੰਡ ਸੈਮੀਫਾਈਨਲ ਮੈਚ ਦੇ ਲਈ ਗਰਾਊਂਡ ਦੇ ਵਿੱਚ ਪੁੱਜ ਜਾਣ। ਜਥੇਦਾਰ ਧਿਆਨ ਸਿੰਘ ਜੀ ਮੰਡ ਮੇਰੇ ਵੀਰੋ ਆਪਣੇ ਸਾਰੇ ਸਾਥੀਆਂ ਦੇ ਨਾਲ ਬਿਰਾਜਮਾਨ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਜਰਮਨਜੀਤ ਸਿੰਘ ਲੱਡਾ ਬੱਲਪੁਰੀਆਂ, ਗੁਰਦਾਸਪੁਰ ਬਟਾਲੇ ਦੀ ਧਰਤੀ, ਹੁਸ਼ਿਆਰਾ ਬਾਪਰੀਆ, ਹੁਸ਼ਿਆਰਾ ਸੰਗਰੂਰੀਆ, ਹੁਸ਼ਿਆਰਾ ਸੰਗਰੂਰੀਆ, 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 ਸੰਗਰੂਰੀਆ। ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਕਸੂਰ ਕਿਉਂ ਨਹੀਂ? ਕਹਿੰਦਾ ਜਲਿਆਂ ਵਾਲੇ ਬਾਗ ਦਾ ਜਿਹੜਾ ਬਦਲਾ ਨਾ ਉਹ ਮੇਰੇ ਵੀਰੋ ਇੰਗਲੈਂਡ ਜਾ ਕੇ ਲਿਆ, ਇਸ ਕਰਕੇ ਸੰਗਰੂਰੀਏ ਕਹਿੰਦੇ ਸਾਡਾ ਕਸੂਰ ਨਹੀਂ। ਆਓ ਸਾਹਮਣੇ ਕਬੱਡੀ, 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 ਕਬੱਡੀ।
ਉਧਰ ਦਲਵਿੰਦਰ ਭੁੱਲਰ ਖੁਸ਼ੀ ਦੇ ਜੱਫੇ ਦੇ 500 ਦੇਣਗੇ ਵੀਰ ਨੇ ਸਾਡੇ। ਆਓ ਕਹਿੰਦੇ ਅੰਬੇ ਦੀ ਰੇਡ ਪੈ ਰਹੀ ਹੈ। ਇਹ ਕਹਿੰਦੇ ਅੰਬਾ ਮੇਰੇ ਮਿੱਤਰੋ, ਇਹ ਸੁਰ ਸਿੰਘ ਦੀ ਧਰਤੀ ਦਾ, ਰਵੀ ਸ਼ੇਰ ਸਿੰਘ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ। ਇਹ ਕਹਿੰਦੇ ਰਮਨ ਬੈਣੀਪਾਲ ਦਾ ਭਰਾ ਹੀ ਸਮਝੋ, ਇਹ ਵੀਰ ਹੀ ਸਮਝੋ ਮੇਰੇ ਮਿੱਤਰੋ। ਇਹ ਖੁਸ਼ੀ ਨੌਜਵਾਨ ਇਸ ਵੇਲੇ ਕਹਿੰਦੇ ਟਰਾਈ ਕਰਦਾ ਹੈ। ਕੁਝ ਪਲੇਅਰ ਕਹਿੰਦੇ ਮੇਲੇ ਬਣਾਉਣ ਦੀ ਸਮਰੱਥਾ ਰੱਖਦੇ ਆ, ਆਓ ਜੁਰਤ ਰੱਖਦੇ ਆ ਵੀ ਜਦੋਂ ਪੁੱਜ ਜਾਂਦੇ ਮੇਲੇ ਬਣ ਜਾਂਦੇ ਆ। ਰੁਪਿੰਦਰ, ਇਹਦੇ ਬਾਰੇ?
ਇਹਦੇ ਬਾਰੇ ਖਿਆਲ ਇਹੀ ਹੈ ਵੀ ਜੇ ਮਿਹਨਤ ਕਰੂਗਾ, ਜੇ ਇਹ ਨੌਜਵਾਨ ਚੰਗੀ ਖੁਰਾਕ ਖਾਊਗਾ ਤੇ ਇਹ ਦੁਨੀਆ ਦੇ ਦਿਲਾਂ ਤੇ ਛਾਊਗਾ, ਇਹ ਦੁਨੀਆ ਦੇ ਦਿਲਾਂ ਤੇ ਛਾਊਗਾ ਤੇ ਰਕੇਸ਼ ਰਕੇਸ਼ ਜੱਸਿਆ ਦੁਨੀਆ 'ਚ ਕਰਾਊਗਾ। ਇਹ ਰਕੇਸ਼ ਰਕੇਸ਼ ਦੁਨੀਆ 'ਚ ਕਰਾਊਗਾ। ਬਾਪਰੀ ਰਕੇਸ਼, ਰਕੇਸ਼ ਉਮਰ ਦੱਸ, ਸਾਹ ਵੀ ਚੜਿਆ ਮੈਨੂੰ ਪਤਾ ਹੈ, ਪਰ ਉਮਰ ਦੱਸ। 23 ਸਾਲ ਦੀ ਉਮਰ ਹੈ, 23 ਸਾਲ ਮੇਰੇ ਵੀਰੋ ਕੋਈ ਬਾਹਲੀ ਉਮਰ ਨਹੀਂ ਹੁੰਦੀ ਹੈ ਤੇ ਜਵਾਨੀ 'ਚ ਹੈ। ਆਉਣ ਵਾਲੇ ਸਮੇਂ ਦਾ ਸਾਡੀ ਖੇਡ ਕਬੱਡੀ ਦਾ ਇਹ ਭਵਿੱਖ ਹੈ। ਆਓ ਸਾਹਮਣੇ ਅੰਬਾ, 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 ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ, ਪਰ ਬਾਪਰੀਆ ਕਹਿੰਦਾ ਅਸੀਂ ਖਰੇ ਖਰੇ ਡੱਕੀ ਦੇ ਆ, ਅਸੀਂ ਖਰੇ ਖਰੇ। ਕਾਂਗੇ ਵਾਲਾ ਟੀਮ ਲੈ ਕੇ ਆ ਗਿਆ ਹੈ। ਕਾਂਗੇ ਦੀ ਕਲਸੀਆਂ ਦੀ ਟੀਮ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜੇ। ਕਲਸੀਆਂ ਦੀ ਟੀਮ ਆ ਹੈ ਨੌਜਵਾਨ ਬਿੱਕਾ ਛਾਤਰੀਆ।
ਆਓ ਸਾਹਮਣੇ ਕਹਿੰਦੇ ਬਿੱਕੇ ਦੀ ਰੇਡ ਪੈ ਰਹੀ ਹੈ। ਇੱਕ ਪਾਸੇ ਕਹਿੰਦੇ ਸੱਤੂ ਹੈ, ਨਾਲ ਕਹਿੰਦੇ ਗੁਰਦਿੱਤ ਵਰਗੇ, ਨਾਲ ਫੇਰ ਗੁਰਦਿੱਤ ਵਰਗੇ, ਕਿਉਂਕਿ ਦੋ ਗੁਰਦਿੱਤ ਹੈ, ਇੱਕ ਸਰਦਾਰ, ਇੱਕ ਨਹੀਂ, ਇਹ ਚਾਰੋਂ ਸਰਦਾਰ ਹੈ। ਓਏ ਕਹਿੰਦੇ ਕੀ ਆਉਂਦਾ? ਕਹਿੰਦਾ ਬੱਸ ਕਰਾਉਣੀ ਆਉਂਦੀ ਆ, ਪਰ ਛਾਤਰ ਵਾਲਾ ਕਹਿੰਦਾ ਵੀ ਐਡੀ ਦੂਰ ਤੋਂ ਐਵੇਂ ਨਹੀਂ, ਮੈਂ ਊਈਂ ਨਹੀਂ ਆ ਗਿਆ।
ਕਬੱਡੀ ਨੰਬਰ ਰੇਡਰ ਦਾ। ਅਗਲੀ ਕਬੱਡੀ ਵੱਡੇ ਬਾਈ ਲੱਡਾ ਫੇ।
ਲੱਡਾ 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 ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਹੈ। ਬਲਪੁਰੀਆਂ ਦੀ ਧਰਤੀ ਹੈ, ਲੱਡਾ ਨਾਮ ਹੈ ਔਰ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਖੇਡਦਾ ਹੈ, ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਖੇਡਦਾ ਹੈ। ਮੈਂ ਤੇ ਇਹਨੂੰ ਅਣਥੱਕ ਯੋਧਾ ਹੀ ਕਹੂੰਗਾ ਕਿਉਂਕਿ ਥੱਕਦਾ ਨਹੀਂ ਲੱਡਾ, ਬਾਰ-ਬਾਰ ਕਬੱਡੀਆਂ ਪਾਉਂਦਾ ਹੈ। ਲੱਡਾ ਨਾ ਲੜਦਾ ਨਾ ਝਗੜਦਾ, ਪਰ ਆਪਣਾ ਹੱਕ ਨਹੀਂ ਛੱਡਦਾ। ਆਓ ਸਾਹਮਣੇ ਵੇਖਦਾ ਵੀ ਰਿਵਿਊ ਲੈ ਸਕਦੇ ਆ, ਰਿਵਿਊ ਲੈ ਸਕਦੇ ਆ ਔਰ ਇੱਕ ਟੀਮ ਇੱਕ ਰਿਵਿਊ ਜਿਹੜਾ ਲੈ ਸਕਦੀ ਹੈ। ਮੈਂ ਬੇਨਤੀ ਕਰੂੰਗਾ ਘਾਂਗਾ ਤੇ ਕਲਸੀਆਂ ਸੈਕੰਡ ਸੈਮੀਫਾਈਨਲ ਜਲਦੀ ਦੇ ਨਾਲ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸੈਕੰਡ ਸੈਮੀਫਾਈਨਲ ਦੀਆਂ ਟੀਮਾਂ, ਘਾਂਗਾ ਤੇ ਕਲਸੀਆਂ ਦਾ ਹੋਣਾ ਮੈਚ ਸਿਰੇ ਦਾ। ਆ ਪਹਿਲਾ ਸੈਮੀਫਾਈਨਲ ਆ 23 ਸਾਲ ਦੀ ਉਮਰ ਦਾ ਹੈ, ਆ 23 ਸਾਲ ਦੀ ਉਮਰ ਦਾ ਹੈ। ਇਸ ਵੇਲੇ ਕਬੱਡੀ ਪਾ ਰਿਹਾ ਹੈ ਰਕੇਸ਼ ਬੋਪਰੀਆ, ਬੋਪਰੀਆ ਰਕੇਸ਼। ਲਓ ਸਾਹਮਣੇ ਸੱਤੂ ਤੇ ਰਕੇਸ਼, ਸੱਤੂ ਤੇ ਰਕੇਸ਼, ਸੱਤੂ ਤੇ ਰਕੇਸ਼। ਇਹ ਬੱਲੇ, ਵਾਹ ਵਾਹ, ਨੌਜਵਾਨ ਨਹੀਂ ਉਹ ਰੀਸਾ।
ਪਿਆਰ ਨਾਲ, ਪਿਆਰ ਦੀ ਖੇਡ।
ਉਹ ਮੁੰਡੇ ਦੀ ਖੇਡ ਵਧੀਆ ਲੱਗੀ ਫਿਰੋਜ਼ਪੁਰ ਵਾਲਿਓ।
ਆਓ ਤਾੜੀ ਵੱਜਦੀ ਹੈ, ਤਾੜੀ ਵੱਜਦੀ ਹੈ, ਲੋਕ ਪਿਆਰ ਕਰ ਰਹੇ ਆ। ਉਧਰ ਕਹਿੰਦੇ ਸੱਤੂ ਨੇ ਪੋਲੀ ਜੀ, ਇਹ ਮਾਝੇ ਵਾਲਿਆਂ ਨੂੰ ਕਹਿੰਦੇ ਆਲੀ ਹੁੰਦੀ ਹੈ ਵੀ ਐਸਾ ਭਸ ਜਾਵੇ ਕਿ ਥਾੜ ਦੇ ਨੇ ਸੁੱਟ ਦਿੰਦੇ ਆ, ਕਿਉਂਕਿ ਪੱਟਿਆਂ ਨੇ ਕਹਿੰਦੇ ਢੇਰੀ ਵਾਲੀ ਕੌਡੀ ਖੇਡੀ ਹੈ। ਦੁੱਗਾ ਵਾਲਿਆ ਲੋਕ ਬੜਾ ਪਿਆਰ ਕਰਦੇ, ਦੁਨੀਆ ਚਾਹੁੰਦੀ ਹੈ। ਬਰਾਬਰ 2 ਨੰਬਰ ਤੋਂ ਕੀਤੀ ਟਰਾਈ, ਇਹਨੇ ਆਏ ਲੋਟ ਨਹੀਂ ਆਉਣਾ। ਇਹ ਵੇਖਣ ਨੂੰ ਹੀ ਭੋਲਾ ਭਾਲਾ ਜਿਹਾ ਲੱਗਦਾ ਅੰਬਾ, ਇਹ ਬੜਾ ਵੱਡਾ ਮੱਲ ਹੈ। ਇੱਕ ਬਾਈ ਕਹਿੰਦਾ ਖੁਸ਼ੀ ਦੇ ਮੋਢਿਆਂ ਦੇ ਪੱਟੇ ਲੱਗੇ ਆ। ਇਹ ਕਾਹਤੋਂ ਲੱਗੇ ਆ? ਇਹ ਪੱਟਾਂ ਦੇ ਥੱਲੇ, ਇਹ ਪੱਟਿਆਂ ਦੇ ਥੱਲੇ ਟਾਂਕੇ ਲੱਗੇ ਆ ਬਾਈ। ਟਾਂਕੇ ਕਾਹਤੋਂ ਲੱਗੇ ਆ? ਡਾਕਟਰਾਂ ਨੇ ਕਹਿੰਦੇ ਫੁੱਟ ਲੋਹਾ ਤੁੰਨਿਆ ਹੋਇਆ, ਫੁੱਟ ਫੁੱਟ ਮੋਢਿਆਂ 'ਚ ਡਾਕਟਰਾਂ ਨੇ ਲੋਹਾ ਤੁੰਨਿਆ ਹੋਇਆ। ਇਹ ਮੋਢਿਆਂ ਦੇ ਪੱਟੇ ਐਵੇਂ ਨੇ। ਰੁਪਿੰਦਰ ਮੁੰਡਾ ਫੇ।
ਆਓ ਸਾਹਮਣੇ ਸਾਹਮਣੇ ਇਧਰ ਘਾਂਗੇ ਵਾਲਾ ਕਹਿੰਦਾ ਅਮਰੀਕ ਸਿਆਂ 2025 ਕੇ 2024 ਚ ਕਰਾਉਣਾ, ਦਸੰਬਰ ਚ ਕਰਾਉਣਾ ਕਿ ਜਨਵਰੀ ਚ ਕਰਾਉਣਾ, ਦੱਸ ਫਿਰ। ਜਦੋਂ ਕਹਿੰਦਾ ਜਲਾਲਪੁਰੀ ਆ ਗਿਆ ਉਦੋਂ ਹੀ ਕਰਾਵਾਂਗੇ। ਲੱਖ 75 ਪ੍ਰਾਈਜ਼ ਹੋਊਗਾ ਤੇ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ ਘਾਂਗੇ ਦੇ ਮੇਲੇ ਤੇ। ਚੰਨਣ ਸਿੰਘ ਘਾਂਗੇ ਦੀ ਯਾਦ ਹੋਊਗੀ ਔਰ ਲੱਖ 75 ਦੇ ਨਾਲ ਬੁਲਟ ਦਿੱਤੇ ਜਾਣਗੇ ਮੇਰੇ ਵੀਰੋ। ਆਓ ਸਾਹਮਣੇ ਕਬੱਡੀ, ਇਹ ਪਿਆਰ ਦੀਆਂ ਗੱਲਾਂ ਹੁੰਦੀਆਂ।
ਦੇਖ ਲਾ, ਬੰਦੇ ਨੇ ਜਮਾਂ ਹੀ ਨਹੀਂ ਕਿਹਾ ਵੀ ਯਾਰ ਪ੍ਰਬੰਧਕਾਂ ਨਾਲ ਰਾਏ ਕਰਨੀ ਆ ਜਾਂ ਕਿਸੇ ਨਾਲ ਹੋਰ। ਕਹਿੰਦਾ ਜਦੋਂ ਜਲਾਲਪੁਰੀਆ ਆ ਗਿਆ ਉਦੋਂ ਹੀ ਕਰਾਵਾਂਗੇ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਇਹ ਯਾਰੀ ਦੀਆਂ ਗੱਲਾਂ ਹੁੰਦੀਆਂ ਕਿ ਸਾਨੂੰ ਫਕਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ।
ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਲਓ ਕਹਿੰਦੇ ਬੋਪਰੀਆ ਫੇਰ ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਨੇ, ਹੁਣ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਵਾਵੇਗਾ? ਇਹ ਰਕੇਸ਼ ਕਹਿੰਦੇ ਬਾਰਡਰ ਤੋਂ ਚੱਲ ਕੇ ਆਇਆ ਗੁਰਦਿੱਤ ਜੀ ਆਈ ਭੱਜਦਾ ਰਿਹਾ ਵਾ ਰਕੇਸ਼। ਤੇ ਥੋੜੇ ਜਿਹੇ ਟਾਈਮ ਬਾਅਦ ਇੱਕ ਗੱਡੀ ਦੀਆਂ ਤਾਕੀਆਂ ਬੰਦ ਹੋਣ ਦੀ ਆਵਾਜ਼ ਆਉਣੀ ਹੈ, ਗੱਡੀ ਸਟਾਰਟ ਹੋ ਜਾਣੀ ਹੈ। ਅੱਗੇ ਤੁਸੀਂ ਸਿਆਣੇ ਆ ਵੀ ਅੱਗੇ ਕੀ ਹੋਣਾ, ਅੱਗੇ ਤੁਸੀਂ ਸਿਆਣੇ ਆ ਵੀ ਅੱਗੇ ਕੀ ਹੋਣਾ। ਉਹ ਵੱਡੇ ਬਾਈ ਲੱਡਾ ਆ ਗਿਆ।
ਹੋਲਡ ਵਾਲੇ ਨੰਬਰ ਦਾ ਫੈਸਲਾ ਜਲਦੀ ਕੀਤਾ ਜਾਵੇ। ਹੋਲਡ ਵਾਲੇ ਨੰਬਰ ਦਾ ਫੈਸਲਾ ਜਿਹੜਾ ਹੈ ਜਲਦੀ ਕੀਤਾ ਜਾਵੇ। ਖੁਸ਼ੀ ਤੇ ਲੱਡਾ, ਖੁਸ਼ੀ ਤੇ ਲੱਡਾ, ਲੱਡਾ ਤੇ ਖੁਸ਼ੀ। ਆਓ ਜ਼ੋਰ ਲੱਗ ਗਿਆ, ਆਓ ਜ਼ੋਰ ਲੱਗ ਗਿਆ। ਸੰਗਰੂਰੀਆ, ਸੰਗਰੂਰੀਆ, ਦੁੱਗਾ ਵਾਲਾ ਖੁਸ਼ੀ, ਦੁੱਗਾ ਵਾਲਾ ਖੁਸ਼ੀ। ਫੈਨ ਜੀ ਦੀ ਵੱਧ ਦੁਨੀਆ, ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਮੈਂ ਖੇਡਦਾ ਦਲੇਰੀ ਨਾਲ ਵੇਖਿਆ ਦੁੱਗਾ ਵਾਲਾ ਜੱਟ ਬੱਲੀਏ।
ਜੱਟ ਵੱਲ। ਹੋਲਡ ਵਾਲਾ ਨੰਬਰ, ਹੋਲਡ ਇੱਕ ਆ ਕਿ ਦੋ ਆ?
ਗੁਰਦੀਪ ਸਿੰਘ ਬੁੱਕਣ ਵਾਲਾ ਅੰਬੇ ਨੂੰ 500,
ਇੱਕ ਹੈ ਖੁਸ਼ੀ, ਖੁਸ਼ੀ ਇੱਕ ਹੈ। ਇੱਕ ਤੂੰ ਲਿਆ, ਇੱਕ ਉਧਰੋਂ ਲਿਆ, ਇੱਕ ਉਹਨਾਂ ਨੇ ਲਿਆ, ਇਧਰੋਂ ਨਹੀਂਗਾ।
ਦਲਵਿੰਦਰ ਭੁੱਲਰ ਵੱਲੋਂ ਵੀ 500 ਜਿਹੜਾ ਖੁਸ਼ੀ ਦਾ ਦੇ ਦਿਓ।
ਇੱਕੋ ਹੀ ਹੋਲਡ ਹੈ, ਉਹਦਾ ਫੈਸਲਾ ਜਲਦੀ ਕਰ ਦਿਓ। ਚਲੋ ਉਹਦਾ ਜੋ ਵੀ ਫੈਸਲਾ ਹੋਊਗਾ ਆਪਾਂ ਉਹਦੇ ਤੇ ਵਿਚਾਰ ਕਰਾਂਗੇ, ਜੋ ਵੀ ਬੋਲਿਆ ਜਾਊਗਾ। ਕੌਣ ਦੇਖ ਰਿਹਾ ਜੀ ਹੋਲਡ ਵਾਲਾ ਨੰਬਰ? ਬਿੱਲੇ ਜਲਦੀ ਵੇ। ਕਾਂਗਾ ਤੇ ਕਲਸੀਆਂ, ਕਾਂਗਾ ਪੁੱਜ ਗਈ ਹੈ, ਕਲਸੀਆਂ ਪੁੱਜ ਜਾਵੇ। ਕਲਸੀਆਂ ਦੀ ਟੀਮ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆਵੇ। ਕਾਂਗੇ ਦਾ ਮੈਚ ਉਹਦੇ ਨਾਲ ਖੇਡਿਆ ਜਾਣਾ ਹੈ। ਵਜਨੀ ਕਬੱਡੀ ਦਾ ਜਿਹੜਾ ਮੈਚ ਹੋਣਾ ਹੈ ਉਹ ਦੱਸਿਓ ਜੀ ਕਿਹੜੀਆਂ ਕਿਹੜੀਆਂ ਟੀਮਾਂ ਦਾ।
ਅਗਲੇ ਮੈਚਾਂ ਦੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਆਉਣਗੀਆਂ।
ਬਹੁਤ ਬਹੁਤ ਸਤਿਕਾਰ ਹੈ। ਜਲਦੀ ਦੇ ਨਾਲ ਕਲਸੀਆਂ ਤੇ ਕਾਂਗਾ ਸੈਕੰਡ ਸੈਮੀਫਾਈਨਲ ਮੈਚ ਖੇਡਿਆ ਜਾਣਾ ਹੈ।
ਸੈਕੰਡ ਸੈਮੀਫਾਈਨਲ ਆ, ਪਹਿਲਾ ਸੈਮੀਫਾਈਨਲ ਹੈ, ਇਸ ਤੋਂ ਬਾਅਦ ਸੈਕੰਡ ਸੈਮੀਫਾਈਨਲ। ਗੁਰਜੰਟ ਸਿੰਘ ਜੀ ਕੈਰੋਂ ਵਾਲੇ, ਜਿਨ੍ਹਾਂ ਨੇ ਅੱਜ ਇਹ ਗਰਾਊਂਡ ਤਿਆਰ ਕੀਤਾ ਹੈ, ਆਸੇ-ਪਾਸੇ ਬੈਰੀਕੇਡਿੰਗ ਕੀਤੀ ਹੈ ਔਰ ਸੋਹਣਾ ਪ੍ਰਬੰਧ ਕੀਤਾ ਹੋਇਆ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਵੀਰ ਦਾ। ਬਿੱਲਿਆ, ਗੱਲ ਤੇਰੇ ਤੇ ਅੜੀ ਖੜੀ ਹੈ, ਜਲਦੀ ਦੇ ਨਾਲ ਫੈਸਲਾ ਕਰਦੇ ਮੇਰੇ ਵੀਰ।
ਬਲਕਰਨ ਕਹਿੰਦਾ ਵੀ ਪ੍ਰਾਊਡ, ਮਾਣ ਮਹਿਸੂਸ ਹੁੰਦਾ ਹੈ ਵੀ ਜਦੋਂ ਸੋਨੂ ਮੰਡ ਸਾਡਾ ਵੀਰ ਹੈ, ਕਹਿੰਦਾ ਵੀ ਅਜੇ ਤਿਆਰੀਆਂ ਸ਼ੁਰੂ ਹੀ ਹੋਣੀਆਂ ਸਨ ਤੇ ਸੋਨੂ ਮੰਡ ਨਿਊਜ਼ੀਲੈਂਡ ਨੇ ਪਹਿਲਾਂ ਹੀ ਲੱਖ ਭੇਜ ਦਿੱਤਾ ਹੈ ਵੀ ਅੱਗੇ ਅੱਗੇ ਵੇਖਿਓ, ਜੋ ਸੇਵਾ ਲਾਓਗੇ ਉਹ ਖੜਾਂਗੇ। ਪਿਆਰ ਹੁੰਦਾ, ਸਤਿਕਾਰ ਹੁੰਦਾ ਹੈ। ਤੇ ਬਲਕਰਨ ਨੇ ਵੀ ਬੜੇ ਮਾਣ ਨਾਲ ਆਖਿਆ ਕਿ ਸਾਨੂੰ ਪ੍ਰਾਊਡ ਹੈ ਸਾਡੇ ਵਾਲਿਆਂ ਤੇ। ਹਜੇ ਕਹਿੰਦੇ ਸ਼ੁਰੂ ਹੀ ਹੋਣਾ ਸੀਗਾ ਕੰਮ ਤੇ ਪਹਿਲੀਆਂ ਦੇ ਵਿੱਚ ਹੀ ਲੱਖ ਭੇਜਤਾ ਵੀ ਜੋ ਸੇਵਾ ਲਾਓਗੇ ਉਹ ਖੜਾਂਗੇ ਜ਼ਰੂਰ। ਸੋਨੂ ਵੀਰ ਦਾ ਦਿਲੋਂ ਧੰਨਵਾਦ ਹੈ, ਸੋਨੂ ਮੰਡ ਨਿਊਜ਼ੀਲੈਂਡ ਤੋਂ। ਸੰਦੀਪ ਸੰਧੂ, ਏਕਮ ਸੰਧੂ ਨਿਊਜ਼ੀਲੈਂਡ, ਉਹ ਕਹਿੰਦੇ ਵੀ ਅਗਲੇ ਸਾਲ ਦੂਜਾ ਪ੍ਰਾਈਜ਼ ਜਿੰਨਾ ਮਰਜ਼ੀ ਰੱਖ ਦਿਓ, ਉਹ ਦਿੱਤਾ ਜਾਵੇਗਾ। ਰੀਪਲੇ ਜਲਦੀ ਤੋਂ ਜਲਦੀ ਵੇਖਿਆ ਜਾਵੇ। ਜੇ ਕੈਂਚੀ ਜਾਂ ਕੋਈ ਬਲੇਡ ਹੋਵੇ, ਜਾਂ ਕੋਈ ਕੈਂਚੀ ਜਾਂ ਬਲੇਡ ਹੋਵੇ ਤੇ ਪਲੀਜ਼ ਉਹ ਦੇ ਦਿਓ। ਖੁਸ਼ੀ ਕਹਿੰਦਾ ਵੀ ਖੁਸ਼ੀ ਇਹੀ ਟੁੱਟੀ ਹੈ ਨਾ, ਵਾਹ ਨੌਜਵਾਨ। ਖੁਸ਼ੀ ਕਹਿੰਦਾ ਚਾਰ ਉਂਗਲਾਂ ਇੱਕ ਅੰਗੂਠਾ ਹੈ, ਇਹਨਾਂ ਚੋਂ ਕਹਿੰਦਾ ਮੈਨੂੰ ਇਹ ਨਹੀਂ ਪਤਾ ਵੀ ਸਹੀ ਕਿਹੜੇ ਤੇ ਟੁੱਟੇ ਕਿਹੜੇ ਆ। ਕੌਡੀ ਵਾਲੇ ਨੰਗੇ ਪਿੰਡੇ ਦੀ ਕਮਾਈ।
ਕਮਾਈ ਔਖੀ ਹੈ, ਹੱਡ ਨਾਲ ਹੱਡ ਭਿੜਦਾ ਹੈ ਗੁਰਦਿੱਤ, ਫੇਰ ਜਾ ਕੇ ਗੱਲ ਬਣਦੀ ਹੈ। ਫੇਰ ਵੀ ਕਈ ਵਾਰੀ ਬੰਦਾ ਮਾੜਾ ਕਿਤੇ ਚੰਗਾ ਮਾੜਾ ਪ੍ਰਦਰਸ਼ਨ ਹੁੰਦਾ ਰਹਿੰਦਾ, ਉਹ ਗੱਲ ਜੀ ਨਹੀਂ ਬਣੀ, ਉਹਦੇ ਨਜ਼ਾਰਾ ਜਿਹਾ ਨਹੀਂ ਆਇਆ।
ਰੁਪਿੰਦਰ, ਮੈਂ ਪਹਿਲਾਂ ਬੋਲਤਾ ਵੀ ਖੁਸ਼ੀ ਦੇ ਮੋਢੇ 'ਤੇ ਡਾਕਟਰਾਂ ਨੇ ਲੋਹਾ ਪਾਤਾ, ਉਹ ਕਹਿੰਦਾ ਕੈਂਚੀ ਚਾਹੀਦੀ ਤੇ ਉਧਰ ਜਾਲ ਵਾਲਾ ਪਤੰਦਰ ਕਹੀ ਚੱਕੀ ਆਉਂਦਾ ਹੈ ਵੀ ਇਹਦੇ ਨਾਲ ਵੱਢ ਦੇ। ਮਿਹਰ ਕਰੇ ਪਰਮਾਤਮਾ।
ਬਿੱਲਾ ਜੀ, ਕਲਸੀਆਂ ਨਹੀਂ ਆਈ ਹਜੇ ਤੱਕ, ਕਲਸੀਆਂ ਦੀ ਟੀਮ। ਮੇਰੀ ਬੇਨਤੀ ਹੈ, ਘਾਂਗਾ ਗਰਾਊਂਡ ਦੇ ਵਿੱਚ ਬੈਠੀ ਹੈ, ਸ਼ਹਿਜ਼ਾਦ ਅਲੀ ਆ ਗਿਆ ਹੈ ਆਪਣੀ ਟੀਮ ਨੂੰ ਲੈ ਕੇ। ਸ਼ਾਹ ਜੀ, ਜਲਦੀ ਦੇ ਨਾਲ ਫੈਸਲਾ।
ਯਾਦ ਕੋਟਲੀ ਖਰਾ ਖੇਡਦਾ, ਯਾਦ ਕੋਟਲੀ ਗਾਜਰਾ, ਉਹਦਾ ਸਨਮਾਨ ਹੈ। ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਵੀਰ ਨੂੰ, ਯਾਦ ਕੋਟਲੀ।
ਬੈਡਮਿੰਟਨ ਤੋਂ ਆਇਆ ਹੈ ਖੇਡਣ ਦੇ ਲਈ ਪੰਜਾਬ ਦਾ ਸੀਜ਼ਨ, ਯਾਦ ਕੋਟਲੀ ਗਾਜਰਾਂ ਵਾਲਾ, ਔਰ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਯਾਦਵਿੰਦਰ ਸਿੰਘ ਖਿੰਡੇ ਦਾ ਸਨਮਾਨ ਹੈ, ਮਹਾਨ ਕਬੱਡੀ ਖਿਡਾਰੀ ਦਾ, ਕਬੱਡੀ ਦਾ। ਹਰਮਿੰਦਰ ਢਿੱਲੋਂ ਮੌ ਸਾਹਿਬ ਨੇ ਕਬੱਡੀ ਦਾ ਚੌਕਲੇਟੀ ਬੁਆਏ ਨਾਂ ਦਿੱਤਾ ਯਾਦ ਕੋਟਲੀ ਨੂੰ। ਜਲਾਲਪੁਰੀਏ ਪਾਲੇ ਨੂੰ ਨਾਂ ਦਿੱਤਾ ਕਲੋਜ਼ ਫਾਈਟਰ ਦਾ। ਸੰਦੀਪ ਨੰਗਲ ਅੰਬੀਆਂ ਨੂੰ ਨਾਂ ਦਿੱਤਾ ਗਲੇਡੀਏਟਰ ਦਾ। ਇਹ ਉਦੋਂ ਅਖਬਾਰ ਦੇ ਵਿੱਚ ਛਪੀ ਸੀਗੀ ਮੇਰੇ ਵੀਰੋ ਖਬਰ। ਹਰਮਿੰਦਰ ਢਿੱਲੋਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸਾਡਾ ਵੀਰ, ਪਰ ਉਹਦੇ ਦਿੱਤੇ ਹੋਏ ਨਾਂ ਮੇਰੇ ਵੀਰੋ ਇਹ ਖਿਡਾਰੀ ਜਿਵੇਂ ਅੱਜ ਵੀ ਇਹਨਾਂ ਦੀ ਰਿਸਪੈਕਟ ਹੈ। ਸੰਦੀਪ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਪ੍ਰੋਫੈਸਰ ਮੱਖਣ ਸਿੰਘ ਜੀ ਨੇ ਖੁਸ਼ੀ ਨੂੰ ਪ੍ਰਿੰਸ ਦਾ ਖਿਤਾਬ ਦਿੱਤਾ ਹੈ। ਵੱਖੋ ਵੱਖਰੇ ਨਾਵਾਂ ਕਰਕੇ ਇਹ ਜਿਹੜੇ ਖਿਡਾਰੀ ਪ੍ਰਸਿੱਧ ਨੇ। ਮੱਖਣ ਅਲੀ ਨੇ ਕਹਿੰਦੇ ਮੇਰੇ ਵੀਰੋ ਉੱਡਣੇ ਸੱਪ ਦਾ ਨਾਂ ਦਿੱਤਾ ਹੈ ਸ਼ਾਜੀ ਨੂੰ। ਔਰ ਸਮੇਂ ਸਮੇਂ ਦੀਆਂ ਗੱਲਾਂ ਨੇ, ਸਾਰੇ ਖਿਡਾਰੀ ਸਤਿਕਾਰ ਦੇ ਯੋਗ ਨੇ। ਨੰਬਰ ਜਿਹੜਾ ਹੈ ਬਿੱਲੇ ਕਿਹਦਾ, ਜਾਫੀ ਦਾ ਰੈਫਰੀ ਡਿਸੀਜਨ ਹੈ। ਹਾਂ, ਰੁਕਿਓ, ਕਿੰਨੇ ਕਿੰਨੇ ਨੰਬਰ ਹੋ ਗਿਆ ਇਹਨਾਂ ਨੂੰ ਦੇ ਕੇ?
ਮਾਈਕ ਬੜਾ ਜਿਹਾ।
ਅਗਲੇ ਮੈਚ ਦੀਆਂ ਟੀਮਾਂ ਦੋਨੋਂ ਆਪਣੇ ਰੇਡਰ ਚੈੱਕ ਕਰ ਲੈਣ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਪਲੀਜ਼ ਸਮਾਂ ਨਾ ਖਰਾਬ ਕਰੀਏ।
ਬੇਨਤੀ ਹੈ, ਤੁਸੀਂ ਵੀਰ ਹੋ, ਤੁਸੀਂ ਭਾਈ ਹੋ, ਬਹੁਤ ਸੋਹਣਾ ਮੁਕਾਬਲਾ ਜਿਹੜਾ ਖੇਡਿਆ ਗਿਆ ਹੈ। ਉੱਥੇ ਮੁੰਡੇ ਕਹਿੰਦੇ ਵੀ ਦੀਪ ਸਿੱਧੂ ਦਾ ਜ਼ਿਕਰ ਵੀ ਬਹੁਤ ਜ਼ਰੂਰੀ ਹੈ। ਕੋਈ ਵੀ ਕਿਸੇ ਲਈ ਜਾਂਦਾ ਹੈ ਤੇ ਉਹਦਾ ਜ਼ਿਕਰ ਜਿਹੜਾ ਜ਼ਰੂਰ ਹੁੰਦਾ ਹੈ। ਆਪਣੀ ਆਈ ਤੇ ਹਰ ਕੋਈ ਜਾਂਦਾ ਹੈ, ਪਰ ਕਿਸੇ ਲਈ ਕੋਈ ਜਾਂਦਾ ਹੈ, ਉਹਦੇ ਕਰਨ ਪਿੰਡ ਦੀਆਂ ਗੱਲਾਂ ਰਹਿੰਦੀ ਦੁਨੀਆ ਤੱਕ ਹੁੰਦੀਆਂ ਰਹਿਣਗੀਆਂ। ਦੀਪ ਸਿੱਧੂ ਦੀਆਂ ਗੱਲਾਂ ਰਹਿੰਦੀ ਦੁਨੀਆ ਤੱਕ ਹੁੰਦੀਆਂ ਰਹਿਣਗੀਆਂ। ਉਹਦੇ ਕਰਨ ਪਿੰਡ ਦੀਆਂ ਗੱਲਾਂ ਰਹਿੰਦੀ ਦੁਨੀਆ ਤੱਕ ਹੁੰਦੀਆਂ ਰਹਿਣਗੀਆਂ। ਦੀਪ ਸਿੱਧੂ ਦੀਆਂ ਗੱਲਾਂ ਰਹਿੰਦੀ ਦੁਨੀਆ ਤੱਕ ਹੁੰਦੀਆਂ ਰਹਿਣਗੀਆਂ। ਮੈਂ ਬੇਨਤੀ ਕਰਦਾ ਵੀਰੇ, ਘਾਗੇ ਦੀ ਟੀਮ ਗਰਾਊਂਡ 'ਚ ਹੈ। ਜੱਸਾ ਜੀ,
ਐਵੇਂ ਰੌਲਾ ਪੈ ਗਿਆ ਤੇ ਐਵੇਂ ਰੌਲਾ ਪੈ ਗਿਆ।
ਫੈਸਲਾ ਕੀ ਚੱਕਰ ਪੈ ਗਿਆ ਬਿੱਲਿਆ? ਓਕੇ, ਘਾਗੇ ਵਾਲਾ ਪੁਆਇੰਟਾਂ ਦਾ ਓਕੇ, ਡਨ ਡਨ ਡਨ। ਤੁਸੀਂ ਬਹੁਤ ਸਿਆਣੇ ਹੋ, ਮਿਹਰ ਕਰੇ ਪ੍ਰਮਾਤਮਾ। ਫੈਸਲੇ ਜੇ ਤੂੰ ਫੈਸਲੇ ਹੀ ਫਾਸਲੇ ਵਧਾਉਣ ਵਾਲੇ ਕੀਤੇ, ਨਹੀਂ ਤਾਂ ਤੇਰੇ ਤੋਂ ਕਰੀਬ ਮੇਰੇ ਹੋਰ ਕੌਣ ਸੀ। ਬਾਕੀ ਮਿਹਰ ਕਰੇ ਪ੍ਰਮਾਤਮਾ, ਦੁਆਵਾਂ ਸਭ ਦੇ ਲਈ ਹੈ। ਅਗਲੇ ਮੈਚ ਦੀਆਂ ਟੀਮਾਂ ਤਿਆਰੀ ਰੱਖਣ ਆਪਣੀ।
ਵੀਰੇ ਕਹਿੰਦੇ ਸੇਖੋਂ ਸਾਹਿਬ ਚਾਬੀ ਨਾ ਸੱਟ ਲੈਣ।